ਬਾਬਾ ਜੀ ਦਰਸ਼ਨ ਦਿਓ ਤੇਰੇ ਮਾੜਾ ਜਿਹਾ, ਸਬਜ਼ੀ ਦੇ ਜੋ। ਕਿਹੜੀ ਸਬਜ਼ੀ ਵੇਚਣ ਦੇ ਜੇ? ਆ ਜਾਓ ਆ ਜਾਓ ਪਿਆਰਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਿੰਘੋ ਕਿਹੜੀ ਸਬਜ਼ੀ ਦੇ ਵੇਚ- ਵੇਚਣ ਦੇ ਜੇ? ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਧਰ ਨੂੰ ਇੱਧਰ ਨੂੰ ਕਰੋ। ਹਾਂ, ਸਬਜ਼ੀ ਕਿਹੜੀ ਵੇਚੀ ਜਾਂਦੇ ਬਾਬਿਓ? ਕਿ- ਕਿਹੜੀ ਸਬਜ਼ੀ ਵੇਚੀ ਜਾਂਦੇ- ਵੇਚੀ ਜਾਂਦੇ ਸਿੰਘੋ? ਆਲੂ ਪਿਆਜ਼?
ਜੀ ਮਹਾਰਾਜ ਸਤਾਇਆ ਜੀ ਅੱਜ।
ਅੱਛਾ, ਸਾਈਕਲ ਨੂੰ ਕੀ ਹੋਇਆ?
ਪੈਂਚਰ ਹੋ ਗਿਆ।
ਪੈਂਚਰ ਹੋ ਗਿਆ ਤੇ ਆਲੂ ਪਿਆਜ਼ ਹੀ ਵੇਚਦੇ ਸਿੰਘੋ? ਤੇ ਫਿਰ ਸਾਈਕਲ ਤੇ ਬਸ ਇਹਨਾਂ ਕੀ ਆਂਦਾ ਨਾ, ਸਮਾਨ ਜ਼ਿਆਦਾ ਨਹੀਂ ਆਉਂਦਾ ਨਾ?
ਟਾਈਮ ਪਾਸ ਆ ਮਹਾਰਾਜ, ਸੌ ਰੁਪਈਆ, ਸੌ ਪੰਜਾਹ, ਕੋਈ ਡੇਢ ਸੌ ਕਦੇ।
ਸਮਾਨ ਥੋੜਾ ਆਂਦਾ ਨਾ ਸਾਈਕਲ ਤੇ, ਸਾਈਕਲ ਤੇ ਸਮਾਨ ਜ਼ਿਆਦਾ ਨਹੀਂ ਹੁੰਦਾ। ਤੇ ਤੁਸੀਂ ਰੇਹੜੀ ਰੇਹੜੀ ਕਿਉਂ ਨਹੀਂ ਪਾਉਂਦੇ?
ਰੇਹੜੀ ਕਾਹਦੇ ਨਾਲ ਪਾਈਏ, ਕੋਈ ਗੁੰਜਾਇਸ਼ ਹੀ ਹੈ ਨਹੀਂ ਸਾਡੇ ਕੋਲ ਇੰਨੀ। ਸਾਈਕਲ ਤੇ ਕਿਸੇ ਦਾ ਵਾ ਜੀ, ਚੁੱਕਿਆ ਗਿਆ ਸੀ ਮੇਰਾ ਮੱਸਿਆ ਤੇ। ਕਿਸੇ ਦਾ ਮੰਗ ਕੇ ਲਿਆਂਦਾ ਜੀ, ਉਹ ਵੀ ਪੰਜ ਛੇ ਦਿਨ ਹੋ ਗਏ ਆ ਮੰਗੀ ਜਾਂਦਾ ਵਾ।
ਅੱਛਾ ਜੀ, ਤੇ ਤੁਸੀਂ ਆਲੂ ਪਿਆਜ਼ ਹੀ ਵੇਚਦੇ ਹੋ?
ਕੀ ਕਰੀਏ, ਇਹ ਤਰਨ ਤਾਰਨ ਨੂੰ ਲਈਆਂ ਅਸੀਂ, ਕੀ ਕਰੀਏ ਵੀ।
ਕਿ ਟੁੱਟ ਗਈਆਂ ਸੀ ਐਨਕਾਂ? ਅੱਛਾ, ਐਨਕਾਂ ਵੀ ਆ ਟੁੱਟ ਗਈਆਂ ਤੇ ਬੰਨੀਆਂ ਤੂੰ। ਧੰਨ ਗੁਰੂ ਰਾਮਦਾਸ। ਤੇ ਕਿੰਨੇ ਦੀਆਂ ਆਉਂਦੀਆਂ ਐਨਕਾਂ ਬਣ ਜਾਂਦੀਆਂ?
ਸੱਤ ਅੱਠ ਸੌ ਦੀਆਂ ਆਈਆਂ ਹੈ ਜੀ।
ਅੱਛਾ, ਉਹ ਵੀ ਨਹੀਂ ਤੁਸੀਂ ਨਵੀਆਂ ਲਈਆਂ?
ਨਹੀਂ ਲੈ ਪਾਈ ਜੀ ਮਹਾਰਾਜ।
ਧੰਨ ਗੁਰੂ ਰਾਮਦਾਸ। ਤੇ ਆਲੂ ਪਿਆਜ਼ ਹੀ ਵੇਚਦੇ ਹੈ?
ਫੇਰ ਫੋਨ ਬਾਬੇ ਨੋਹ ਸਿੰਘ ਦੇ ਆਇਆ ਤੇ ਫੇਰ ਨਿਕਲ ਗਈ ਸੂਕ।
ਅੱਛਾ, ਆ ਪੈਂਚਰ ਹੋ ਗਿਆ ਫਿਰ ਦੁਬਾਰਾ। ਆ ਪਾਓ ਹਾਂ ਆਲੂ ਪਿਆਜ਼ ਸਾਨੂੰ ਕਿਲੋ ਕਿਲੋ ਪਾ ਦਿਓ। ਕੀ ਭਾਅ ਲਾਏ ਜੇ?
ਆ ਜੀ ਇਹ ਚੜ੍ਹਦੀ ਕਲਾ ਜਾਂ ਜੋ ਮਰਜ਼ੀ ਦੇ।
ਨਹੀਂ ਦੱਸੋ, ਪਾਓ ਕਿਲੋ ਕਿਲੋ ਪਾਓ ਸਾਨੂੰ ਤੁਸੀਂ। ਅਸੀਂ ਅ, ਦੋ ਕੁ ਕਿਲੋ ਪਾ ਦਿਓ ਹੈਂ, ਕਿ ਤੁਹਾਡਾ ਭਾਰ ਵੀ ਹਲਕਾ ਹੋ ਜਾਊਗਾ। ਤੇ ਫਿਰ ਸਾਈਕਲ ਤੇ ਜ਼ਿਆਦਾ ਜ਼ਿਆਦਾ ਸਮਾਨ ਨਹੀਂ ਆਉਂਦਾ ਹਨਾ, ਰੇਹੜੀ ਚਾਹੀਦੀ ਬ- ਬਾਬੇ ਤੁਹਾਨੂੰ।
ਰਾਮਦਾਸ
ਅੱਛਾ, ਮੈਂ ਨਾ ਤੁਹਾਨੂੰ ਇੱਕ ਕੰਮ ਕਰਦਾ, ਤੁਸੀਂ ਹੁਣ ਮਿਲ ਤੇ ਗਏ ਹੀ ਹੋ, ਇੱਕ ਨਾ ਕੰਮ ਕਰੀਏ ਆਪਾਂ, ਮੈਂ ਤੁਹਾਨੂੰ ਇੱਕ ਨਾ ਸਿੰਘ ਦਾ ਫੋਨ ਨੰਬਰ ਦੇ ਦੇਣਾ ਇੱਕ ਹੋਰ, ਉਹਨੂੰ ਤੁਸੀਂ ਕਾਲ ਕਰਨੀ ਏ ਅੱਜ ਸ਼ਾਮੀ, ਨਿਰਵੈਰ ਸਿੰਘ ਨਾਂ ਉਹਦਾ, ਠੀਕ ਆ? ਉਹਨੂੰ ਦੀ ਕਾਲ ਕਰਕੇ ਕਹਿ ਦਿਓ ਤੇ ਕੱਲ ਤੁਸੀਂ ਆ ਜਿਓ, ਮੈਂ ਮੈਂ ਉਹਦੇ ਨਾਲ ਗੱਲ ਕਰ ਲੈਣਾ ਭਾਰੀ ਹੋਣਾ ਨਾ, ਠੀਕ ਆ? ਕੱਲ ਤੁਸੀਂ ਆ ਜਿਓ ਉੱਥੇ ਤੇ ਕੱਲ ਤੁਹਾਨੂੰ ਨਾ ਰੇਹੜੀ ਦੇ ਦੇਣੇ ਆ ਬਾਬੇ, ਉਹ ਲੈ ਕੇ ਮਹਾਰਾਜ ਦੀ ਕਿਰਪਾ ਨਾਲ।
ਕੱਟ ਬਣਾਣੀ ਜੀ।
ਉਹ ਭਾਜੀ ਹੁਣੀ ਤੁਹਾਨੂੰ ਮਿਲਣਗੇ ਸੰਗਰਾਣਾ ਸਾਹਿਬ, ਠੀਕ ਆ ਜੀ? ਨੰਬਰ ਤੁਹਾਨੂੰ ਦੇ ਦੇ ਦੇਣੇ ਆ ਤੇ ਸ਼ਾਮੀ ਸ਼ਾਮੀ ਕਾਲ ਕਰ ਲਿਓ ਕਿ ਬਾਬਾ ਜੀ ਨੇ ਪਿਆਜ਼ ਲਏ ਸੀ ਤੇ ਮੇਰੇ ਵੱਲੋਂ ਕਹਿ ਦਿਓ, ਠੀਕ ਹੈ ਨਾ? ਤੁਹਾਨੂੰ ਨਾ ਫਿਰ ਕੱਲ ਤੁਸੀਂ ਸਵੇਰੇ ਆ ਜਿਓ ਦਸ ਕੁ ਵਜੇ ਨਾਲ।
ਬਾਣਾ ਦੇ ਮਹਾਰਾਜ ਜੀ ਇਸ ਤਰ੍ਹਾਂ ਹੀ ਆ ਵੀ ਉਤੜਿਆ ਫਿਰਦਾ ਥੱਲੇ।
ਹਾਂ, ਕਿੱਥੇ? ਅੱਛਾ, ਬਾਣਾ ਵੀ ਉਧਰ ਆ
ਬੜੇ ਮਹਾਰਾਜ ਦਾ ਨਾ ਕੋਈ
ਤੇ ਹੈ ਨਹੀਂ ਬਾਣਾ ਨਹੀਂ ਗੌਰ
ਹੈਗਾ ਜੀ, ਪਾਟਾ ਜਿਹਾ ਚੋਲਾ ਇੱਕ ਪਿੰਡ।
ਪਾਟਾ ਵਾ ਬਹੁਤ। ਧੰਨ ਗੁਰੂ ਰਾਮਦਾਸ। ਲਿਆ ਦਿਓ ਤੇ ਬਾਬੇ, ਉਹ ਤੇ ਮਾਇਆ ਦੱਸੋ ਕਿੰਨੀ ਦੇ ਦਈਏ?
ਇਹ ਰਹਿਣ ਹੀ
ਨਹੀਂ ਨਹੀਂ ਬਾਬਾ ਜੀ, ਮੈਂ ਵੀ ਗੁਰਸਿੱਖ, ਮਹਾਰਾਜ ਨੇ ਕਿਹਾ ਵਾ ਕੀਰਤ ਤੇ ਦੇਣੀ ਆ, ਐਵੇਂ ਤਾਂ ਲੈ ਕੇ ਨਹੀਂ ਜਾਣੀ। ਦੱਸੋ ਮੈਂ ਨਹੀਂ, ਇਸ ਤਰ੍ਹਾਂ ਨਾ ਕਰੋ, ਨੰਬਰ ਮੈਂ ਤੁਹਾਨੂੰ ਦੇ ਦੇਣਾ ਵਾ ਨ- ਨਿਰਵੈਰ ਸਿੰਘ ਦਾ, ਤੁਹਾਨੂੰ ਉਹ ਰੇਹੜੀ ਵੀ ਦੇ ਦੂਗਾ, ਪਰ ਤੁਸੀਂ ਇਹਦੀ ਮੈਨੂੰ ਮਾਇਆ ਦੱਸੋ ਕਿੰਨੀ। ਨਹੀਂ, ਮਾਇਆ ਤੇ ਬਾਬੇ ਦੇਣੀ ਪੈਣੀ ਨਾ, ਇੰਜ ਨਾ ਕਰੋ।
ਸਾਈਕਲ ਤੇ ਪੈਂਚਰ ਚੁੱਕ ਕੇ ਦੇ ਦਿਓ ਮਹਾਰਾਜ।
ਸਾਈਕਲ ਤੇ ਪੈਂਚਰ ਲਾਉਣ ਜੋਗੇ ਦੇ ਦਈਏ ਤੁਹਾਨੂੰ, ਅਸੀਂ ਸਾਈਕਲ ਹੀ ਚੇਂਜ ਕਰ ਦੇਣਾ ਵਾ ਸਿੰਘੋ। ਤੁਸੀਂ ਨਾ ਹਾਂ, ਅੱਛਾ, ਕਿਸੇ ਦਾ ਨਾ। ਨਹੀਂ ਨਹੀਂ, ਸਾਇਕਲ ਤੁਹਾਨੂੰ ਕੰਮ ਹੀ ਤੁਹਾਡਾ ਖਤਮ ਕਰਨਾ ਸਾਇਕਲ ਵਾਲਾ। ਠੀਕ ਹੈ ਜੀ। ਹਾਂ, ਅੱਛਾ ਜੀ, ਆਹ ਹੁਣ ਹੈ ਨਹੀਂ, ਪੈਸੇ ਨਹੀਂ ਹੈਗੇ, ਮੈਂ ਨਹੀਂ ਗੀ। ਠੀਕ ਆ, ਤੁਹਾਨੂੰ ਮੈਂ ਦੇ ਦੇਣੇ ਥੋੜੀ ਜੀ, ਤੁਸੀਂ ਪੈਂਚਰ ਲਵਾ ਕੇ ਆਪਣੇ ਪਿੰਡ ਚੱਲ ਜਾਓ। ਅੱਜ ਅੱਜ ਕੰਮ ਨਹੀਂ ਕਰਨਾ ਹੈਗਾ, ਅੱਜ ਪਿੰਡ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਅਰਦਾਸ ਬੇਨਤੀ ਕਰਨੀ ਤੇ ਨਿਰਵੈਰ ਸਿੰਘ ਨੂੰ ਇੱਕ ਵਾਰੀ ਕਾਲ ਕਰ ਲਿਓ ਸ਼ਾਮ ਨੂੰ, ਤੇ ਕੱਲ ਸਵੇਰੇ ਤੁਸੀਂ ਇੱਥੇ ਆ ਜਾਣਾ। ਇੱਥੇ ਨਾਲ ਹੀ ਪਿੰਡ ਦਾ ਗੁਰਦੁਆਰਾ ਸੰਗਰਾਣਾ ਸਾਹਿਬ, ਹਾਂ, ਉੱਥੇ ਤੁਸੀਂ ਆ ਜਾਣਾ ਸਵੇਰੇ ਗਿਆਰਾਂ ਵਜੇ ਤੇ ਨਿਰਵੈਰ ਸਿੰਘ ਨੂੰ ਕਾਲ ਕਰ ਦੇਣੀ ਆ ਕੇ ਤੇ ਤੁਹਾਡੀ ਰੇਹੜੀ ਆ ਜਾਊਗੀ। ਮੈਂ ਤੁਹਾਨੂੰ ਲੱਗਾ ਦੇਣ ਜੀ। ਠੀਕ ਹੈ ਜੀ, ਤੁਸੀਂ ਆ ਕੇ ਕਾਲ ਕਰ ਦੇਣੀ ਹੈ। ਠੀਕ ਹੈ ਪਿਆਰਿਓ, ਤੁਹਾਡਾ ਤਾਂ ਗੁਰੂ ਬੜਾ ਬੇਅੰਤ ਹੈ ਸਿੰਘੋ, ਗੁਰੂ ਰਾਮਦਾਸ ਪਾਤਸ਼ਾਹ, ਜਿਨ੍ਹਾਂ ਨੇ ਨਿਰਵੈਰ ਸਿੰਘ ਦੀ ਡਿਊਟੀ ਲਾਈ ਹੋਈ ਆ। ਤੇ ਬਾਬਾ ਜੀ ਕੋਈ ਗੱਲ ਨਹੀਂ, ਜਿਹਦਾ ਗੁਰੂ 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 ਰਾਮਦਾਸ ਨਾ, ਉਹਨੂੰ ਕਿਸੇ ਚੀਜ਼ ਦੀ ਤੋੜ ਨਹੀਂ ਆਉਂਦੀ। ਠੀਕ ਹੈ ਜੀ, ਕੋਈ ਗੱਲ ਨਹੀਂ ਬਾਬੇ, ਮੈਂ ਤੁਹਾਨੂੰ ਮਾਇਆ ਵੀ ਦੇ ਦੇ ਦੇਣਾ ਤੇ ਤੁਸੀਂ ਹੁਣ ਪਿੰਡ ਵਾਪਸ ਜਾਓ। ਆ ਬਾਬਾ ਜੀ, ਇਹ ਥੋੜੀ ਮਾਇਆ ਸਾਡੇ ਵੱਲੋਂ, ਠੀਕ ਹੈ ਜੀ।
ਸੱਤ ਵਜੇ।
ਇੱਕ ਤੁਸੀਂ ਪੈਂਚਰ ਖਲਵਾਣਾ ਜੀ ਤੇ ਇੱਕ ਤੁਸੀਂ ਹੁਣ ਘਰ ਚੱਲ ਜਾਣਾ ਵਾ।
ਸੱਤ ਵਜੇ।
ਠੀਕ ਹੈ ਜੀ।
ਸੱਤ ਵਜੇ।
ਇਹ ਤੁਹਾਡੇ ਪਾਤਸ਼ਾਹ ਨੇ ਦਿੱਤੀ ਹੈ, ਗੁਰੂ ਗੁਰੂ ਰਾਮਦਾਸ ਪਾਤਸ਼ਾਹ ਨੇ। ਨਿਰਵੈਰ ਸਿੰਘ ਨੂੰ ਯਾਦ ਨਾਲ ਕੋਲ ਕਰ ਲਿਓ, ਮੈਂ ਤੁਹਾਨੂੰ ਇੱਕ ਨੰਬਰ ਦੇ ਦੇਣਾ। ਬਾਬਾ ਜੀ ਦਿਓ, ਨਿਰਵੈਰ ਸਿੰਘ ਦਾ ਇੱਕ ਨੰਬਰ ਦੇ ਦਿਓ। ਗੁਰੂ ਜਿਉਂਦੇ ਨੇ, ਉਹ ਕਿਤੇ ਨਹੀਂ ਗਏ, ਗੁਰੂ ਰਾਮਦਾਸ ਹੈਗਾ, ਅੱਜ ਵੀ ਬੈਠਾ
ਹੈਗਾ ਤੇ ਸਾਨੂੰ ਲਈ ਫਿਰਦਾ ਜੀ।
ਹੈਗਾ। ਚਲੋ ਠੀਕ ਹੈ ਸਿੰਘੋ, ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।